ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਘਰ ਦੇ ਵਿੱਚ ਖੋਆ ਬਣਾਉਣ ਦੀ ਰੈਸਪੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੇ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਨਾਲ ਹੀ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਚਲੋ ਸ਼ੁਰੂ ਕਰਦੇ ਹਾਂ ਖੋਆ ਬਣਾਉਣ ਦੀ ਰੈਸਪੀ। ਖੋਆ ਬਣਾਉਣ ਲਈ ਇੱਥੇ ਆਪਾਂ 5 ਲੀਟਰ ਦੁੱਧ ਲਿਆ। ਖੋਆ ਇੱਥੇ ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਪੁਣ ਕੇ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇ ਇੱਥੇ ਯਾਦ ਰੱਖਣਾ ਹੈ ਕਿ ਕੜਾਹੀ ਜਦੋਂ ਦੁੱਧ ਪਾਉਣਾ ਤੇ ਕੜਾਹੀ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਤੇ ਜਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਅਗਰ ਕੜਾਹੀ ਦੇ ਵਿੱਚ ਪਾਣੀ ਨਹੀਂ ਪਾਇਆ ਤੇ ਕੜਾਹੀ ਪਹਿਲੋਂ ਗਰਮ ਹੈ ਨਾ, ਤੇ ਦੁੱਧ ਪਾਉਂਦਿਆਂ ਸਾਰ ਹੀ ਕੜਾਹੀ ਦੇ ਥੱਲੇ ਲੱਗਣ ਲੱਗ ਜਾਣਾ ਤੇ ਫਿਰ ਜਦੋਂ ਤੱਕ ਆਪਣਾ ਸਾਰਾ ਖੋਆ ਬਣਨਾ ਦੁੱਧ ਅੰਤ ਤੱਕ ਕੜਾਹੀ ਦੇ ਥੱਲੇ ਲੱਗਦਾ ਹੀ ਰਹਿਣਾ। ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਖੋਆ ਬਣਾਉਣ ਲੱਗਿਆ। ਤੇ ਪਹਿਲੋਂ ਆਪਾਂ ਸੇਕ ਤੇਜ਼ ਰੱਖਾਂਗੇ, ਜਿੰਨਾ ਚਿਰ ਦੁੱਧ ਨੂੰ ਉਬਾਲਾ ਨਹੀਂ ਆਉਂਦਾ ਓਨਾ ਤੱਕ ਆਪਾਂ ਦੁੱਧ ਨੂੰ ਚਲਾਉਂਦੇ ਹੀ ਰਵਾਂਗੇ। ਜੇ ਆਪਾਂ ਪਹਿਲੋਂ ਹੀ ਇਹਨੂੰ ਚਲਾਉਣਾ ਛੱਡਤਾ ਨਾ ਤਾਂ ਦੁੱਧ ਥੱਲੇ ਲੱਗਣ ਲੱਗ ਜਾਂਦਾ ਫਿਰ ਹਲਕਾ ਹਲਕਾ। ਕੜਾਹੀ ਇੱਥੇ ਆਪਾਂ ਭਾਰੇ ਤਲੇ ਦੀ ਲਈ ਹੈ, ਕਿਉਂਕਿ ਜਦੋਂ ਆਪਾਂ ਹਲਕੇ ਤਲੇ ਦੀ ਕੜਾਹੀ ਲੈਂਦੇ ਆ ਨਾ ਤੇ ਦੁੱਧ ਥੱਲੇ ਲੱਗਣ ਦਾ ਬਹੁਤ ਜ਼ਿਆਦਾ ਚਾਂਸ ਹੁੰਦੇ ਆ। ਤੇ ਜਦੋਂ ਦੁੱਧ ਥੱਲੇ ਕੜਾਹੀ ਦੇ ਤਲੇ ਤੇ ਲੱਗ ਜਾਂਦਾ ਨਾ ਤੇ ਉਦੋਂ ਦੁੱਧ ਦੇ ਵਿੱਚੋਂ ਜਿਵੇਂ ਸੇਕ ਨਿਕਲ ਜਾਂਦਾ, ਇੱਕ ਹੋਰ ਤਰ੍ਹਾਂ ਦੀ ਸੜੀ ਜਿਹੀ ਸਮੈਲ ਖੋਏ ਦੇ ਵਿੱਚੋਂ ਆਉਣ ਲੱਗ ਜਾਂਦੀ ਹੈ, ਜੋ ਕਿ ਖੋਏ ਦੇ ਕਲਰ ਨੂੰ ਵੀ ਖਰਾਬ ਕਰਦੀ ਹੈ ਤੇ ਸਵਾਦ ਨੂੰ ਵੀ ਖਰਾਬ ਕਰਦੀ ਹੈ। ਤੇ ਦੁੱਧ ਦੇਖੋ ਆਪਣੇ ਨੂੰ ਉਬਾਲਾ ਆ ਗਿਆ ਇੱਥੇ ਵਧੀਆ। ਤੇ ਦੁੱਧ ਹੁਣ ਆਪਣਾ ਆਪਾਂ ਪਲਟਾ ਘੱਟ ਵੀ ਮਾਰਾਂਗੇ ਨਾ ਇਹਦੇ ਵਿੱਚ ਖੁਰਚਣਾ ਤੇ ਫਿਰ ਵੀ ਆਪਣਾ ਚੱਲ ਜਾਏਗਾ। ਤੇ ਸੇਕ ਇੱਥੇ ਆਪਾਂ ਫੁੱਲ ਰੱਖਿਆ ਹੋਇਆ। ਤੇ ਹੁਣ ਆਪਾਂ ਇਹਨੂੰ ਖੁਰਚਣਾ ਮਾਰਾਂਗੇ, ਦੇਖੋ ਸਟੀਮ ਨਿਕਲ ਰਹੀ ਹੈ ਨਾ। ਤੇ ਦੁੱਧ ਲੱਗਣ ਦੇ ਨਾ ਥੱਲੇ ਦੋ ਹੀ ਸਟੇਜਾਂ ਹੁੰਦੀਆਂ, ਇੱਕ ਤਾਂ ਉਬਾਲਾ ਆਉਣ ਤੋਂ ਪਹਿਲਾਂ, ਉਹ ਤੋਂ ਤਾਂ ਹੀ ਆਪਾਂ ਚਲਾਉਂਦੇ ਰਹਿਣਾ ਕਿ ਦੁੱਧ ਲੱਗੇ ਨਾ, ਤੇ ਇੱਕ ਜਦੋਂ ਲਾਸਟ ਦੇ ਵਿੱਚ ਆਪਣਾ ਦੁੱਧ ਗਾੜ੍ਹਾ ਹੋ ਜਾਊਗਾ ਨਾ ਤੇ ਉਦੋਂ ਥੱਲੇ ਲੱਗਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ, ਦੁੱਧ ਵੀ ਥੱਲੇ ਨਾ ਲੱਗ ਜਾਵੇ। ਤੇ ਇਸ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਦੇਖੋ ਆਪਣਾ ਦੁੱਧ ਹੁਣ ਅੱਧਾ ਰਹਿ ਗਿਆ। ਤੇ ਇਹ ਐਂ ਆਪਾਂ ਹਿਲਾਉਂਦੇ ਰਵਾਂਗੇ ਤੇ ਨਾਲ ਹੀ ਆਪਾਂ ਸਾਈਡਾਂ ਤੇ ਦੁੱਧ ਹਲਕਾ ਹਲਕਾ ਚਿਪਕਣ ਲੱਗ ਜਾਂਦਾ ਨਾ, ਤੇ ਉਹਨਾਂ ਨੂੰ ਵੀ ਆਪਾਂ ਹਿਲਾਉਂਦੇ ਹੋਏ ਇੱਕ ਸਾਈਡ ਉੱਧਰੋਂ ਹਿਲਾ ਕੇ, ਇੱਕ ਵਾਰੀ ਉੱਧਰੋਂ ਹਿਲਾ ਕੇ ਤੇ ਫਿਰ ਪਲਟਾ ਵਿੱਚੇ ਲਗਾ ਦੇਣਾ। ਤੇ ਦੁੱਧ ਦੇਖੋ ਆਪਣਾ ਇੱਥੇ ਹੁਣ ਕਾਫੀ ਗਾੜ੍ਹਾ ਹੋ ਗਿਆ। ਤੇ ਹੁਣ ਦੁੱਧ ਨੂੰ ਆਪਾਂ ਇੱਥੇ ਹੋਰ ਸੁਕਾਵਾਂਗੇ। ਇੱਥੇ ਹੁਣ ਸੇਕ ਆਪਾਂ ਨਾ ਘੱਟ ਕਰ ਦੇਣਾ, ਬਹੁਤ ਤੇਜ਼ ਸੇਕ ਨਹੀਂ ਇੱਥੇ ਰੱਖਣਾ। ਤੇ ਦੇਖੋ ਦੁੱਧ ਕਿੰਨਾ ਆਪਣਾ ਗਾੜ੍ਹਾ ਹੋ ਗਿਆ, ਆਪਣਾ ਰਬੜੀ ਦੇ ਟਾਈਪ ਦਾ ਹੋ ਗਿਆ ਦੁੱਧ ਇਸ ਤਰ੍ਹਾਂ। ਤੇ ਹੁਣ ਬਸ ਇੱਕ ਸਾਈਡ ਪਲਟਾ ਉੱਧਰ ਮਾਰਨਾ, ਇੱਕ ਉੱਧਰ ਮਾਰਨਾ ਤੇ ਫਿਰ ਵਿਚਾਲੇ ਮਾਰਨਾ। ਇਸ ਤਰੀਕੇ ਦਾ ਹਿਲਾਉਣਾ ਦੁੱਧ ਨੂੰ।
ਤੇ ਖੋਆ ਆਪਣਾ ਦੇਖੋ ਹੁਣ ਹਲਕਾ ਹਲਕਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਦੁੱਧ ਇੱਥੇ ਆਪਣਾ ਕਾਫੀ ਗਾੜ੍ਹਾ ਹੋ ਗਿਆ ਤੇ ਹੁਣ ਇੱਥੇ ਆਪਾਂ ਖੁਰਚਣਾ ਲਗਾਤਾਰ ਚਲਾਉਂਦੇ ਰਹਿਣਾ, ਕਿਉਂਕਿ ਇੱਥੇ ਦੁੱਧ ਨੂੰ ਥੱਲੇ ਲੱਗਣ ਦੇ ਬਹੁਤ ਜ਼ਿਆਦਾ ਚਾਂਸ ਨੇ। ਇਸ ਸਟੇਜ ਦੇ ਉੱਤੇ ਨਾ ਬੜੀ ਸਾਵਧਾਨੀ ਨਾਲ ਦੁੱਧ ਨੂੰ ਹਿਲਾਉਂਦੇ ਰਹਿਣਾ ਹਮੇਸ਼ਾ, ਤੇ ਇੱਧਰੋਂ ਨਾਲ ਸਾਈਡਾਂ ਤੋਂ ਵੀ ਨਾਲ ਖੁਰਚਦੇ ਹੋਏ ਹਿਲਾ ਦੇਣਾ। ਤੇ ਖੋਆ ਇੱਥੇ ਦੇਖੋ, ਆਪਾਂ ਜਿੱਦਾਂ ਬਾਜ਼ਾਰ 'ਚੋਂ ਲੈ ਕੇ ਆਉਣੇ, ਉਸ ਸਟੇਜ ਦਾ ਖੋਆ ਤੇ ਆਪਣਾ ਤਿਆਰ ਹੈ ਹੁਣ। ਤੇ ਇਹ ਆਪਾਂ ਖੋਆ ਥੋੜ੍ਹਾ ਹੋਰ ਪਾਣੀ ਸੁਕਾਵਾਂਗੇ, ਕਿਉਂਕਿ ਉਹਦੇ ਨਾਲ ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਹੈ। ਜਿਸ ਤਰ੍ਹਾਂ ਥੋੜ੍ਹਾ ਲਿਕੁਇਡ ਹੀ ਰੱਖ ਲਾਂਗੇ ਨਾ, ਤਾਂ ਬਹੁਤ ਜਲਦੀ ਖਰਾਬ ਹੋ ਜਾਂਦਾ। ਤੇ ਖੋਆ ਆਪਣਾ ਦੇਖੋ ਕਿੰਨਾ ਵਧੀਆ ਬਿਲਕੁਲ ਵਾਈਟ ਰੰਗ ਦਾ ਤਿਆਰ ਹੋਇਆ। ਤੇ ਇਹਨੂੰ ਇਸ ਤਰ੍ਹਾਂ ਆਪਾਂ ਸਾਰੇ ਨੂੰ ਹੋਰ ਸੁਕਾ ਕੇ ਤੇ ਇਕੱਠਾ ਕਰ ਲਵਾਂਗੇ ਸਾਰਾ। ਦੁੱਧ ਇੱਥੇ ਆਪਾਂ 5 ਕਿਲੋ ਲਿਆ ਸੀ ਤੇ ਦੁੱਧ ਆਪਾਂ ਇੱਥੇ ਮੱਝ ਦਾ ਲਿਆ ਸੀ, ਇਸ ਕਰਕੇ ਆਪਣੇ ਖੋਏ ਦਾ ਰੰਗ ਬਿਲਕੁਲ ਚਿੱਟਾ ਬਣਿਆ। ਤੇ ਖੋਆ ਇੱਥੇ ਆਪਣਾ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਤਕਰੀਬਨ। ਤੇ ਕੜਾਹੀ ਦਾ ਤਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਵੀ ਥੱਲੇ ਨਹੀਂ ਲੱਗਿਆ। ਤੇ ਖੋਆ ਇੱਥੇ ਆਪਣਾ ਬਣ ਕੇ ਬਿਲਕੁਲ ਤਿਆਰ ਹੈ। 5 ਕਿਲੋ ਦੁੱਧ ਦੇ ਵਿੱਚੋਂ ਇੱਥੇ ਆਪਣਾ 1.5 ਕਿਲੋ ਖੋਆ ਨਿਕਲ ਕੇ ਤਿਆਰ ਹੋਇਆ। ਤੇ ਖੋਏ ਦੇ ਵਿੱਚ ਆਪਾਂ ਕੋਈ ਖੰਡ ਵਗੈਰਾ ਕੁਝ ਵੀ ਨਹੀਂ ਪਾਈ ਸੀ। ਇਸ ਖੋਏ ਨਾਲ ਆਪਾਂ ਘਰ ਦੇ ਵਿੱਚ ਪਿੰਨੀਆਂ, ਗਜਰੇਲਾ ਜਾਂ ਖੋਏ ਦੀ ਬਰਫੀ ਬਣਾ ਸਕਦੇ ਆ। ਤੁਸੀਂ ਵੀ ਕੁਝ ਸਾਵਧਾਨੀਆਂ ਦਾ ਖਿਆਲ ਰੱਖਦੇ ਹੋਏ ਇਸ ਤਰ੍ਹਾਂ ਘਰ ਦੇ ਵਿੱਚ ਸ਼ੁੱਧ ਖੋਆ ਤਿਆਰ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।